2022 ਵਿੱਚ ਜਦੋਂ ਪੰਜਾਬ ਸਰਕਾਰ ਨਵੀਂ ਚੁਣੀ ਗਈ ਸੀ, ਉਹਨੇ ਵਾਅਦਾ ਕੀਤਾ ਸੀ ਹਰ ਘਰ ਨੌਕਰੀ ਦਾ। ਤੇ ਕਿਹੜੀ ਨੌਕਰੀ? ਪ੍ਰਾਈਵੇਟ ਵਾਲੀ ਨਹੀਂ, ਸ਼ਾਇਦ ਸਰਕਾਰੀ ਨੌਕਰੀ ਦਾ ਉਹਨਾਂ ਨੇ ਵਾਅਦਾ ਕੀਤਾ ਸੀ। ਜੀ ਹਾਂ, ਤੇ ਉਸੇ ਵਾਅਦੇ ਨੂੰ ਹੁਣ ਆਪਾਂ ਨਾ ਸ਼ਾਇਦ ਥੋੜਾ ਥੋੜਾ ਪੂਰਾ ਹੁੰਦਿਆਂ ਵੇਖ ਰਹੇ ਹਾਂ। ਕਿਸ ਤਰ੍ਹਾਂ? ਆ ਦੇਖੋ ਜੀ, ਹੁਣੀ ਹੁਣੀ ਕੱਲ 25 ਤਰੀਕ ਨੂੰ, ਆ ਦੇਖੋ ਡੇਟ ਕੀ ਹੈ ਜੀ, 25/6, ਓਕੇ ਸੋ ਸੌਰੀ, ਆ ਦੇਖੋ ਜੀ ਡੇਟ ਕਿਹੜੀ ਪਈ ਹੈ ਜੀ ਇੱਥੇ, 25 ਤਰੀਕ ਦੀ ਮੈਂ ਗੱਲ ਕਰ ਰਿਹਾ ਹਾਂ। 25/6/2025 ਨੂੰ ਇੱਕ ਪੱਤਰ ਰਿਲੀਜ਼ ਹੋਇਆ। ਇਹਦੇ ਵਿੱਚ ਕੀ ਲਿਖਿਆ ਗਿਆ ਹੈ? 13 ਅਸਾਮੀਆਂ ਕਿਹਦੀਆਂ? ਧਿਆਨ ਨਾਲ ਦੇਖੋ, ਨਾਇਬ ਤਹਿਸੀਲਦਾਰ, ਜਿਹਦਾ ਮੈਨੂੰ ਪਤਾ ਹੈ ਹਰ ਉਸ PCS aspirant ਨੂੰ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਸੀ, ਜਿਨ੍ਹਾਂ ਨੇ ਆਖਰੀ ਪੇਪਰ ਉਹੀ 2020-21 ਵਿੱਚ ਦਿੱਤਾ ਸੀ, ਉਹਨਾਂ ਨੂੰ ਬੜਾ ਬੇਸਬਰੀ ਨਾਲ ਇੰਤਜ਼ਾਰ ਸੀ। ਉਸ ਤੋਂ ਬਾਅਦ ਚੀਫ ਆਡੀਟਰ ਦੀਆਂ ਪੋਸਟਾਂ ਕਿੰਨੀਆਂ ਨੇ ਜੀ? ਚੀਫ ਆਡੀਟਰ ਦੀਆਂ 3 ਪੋਸਟਾਂ। ਉਸ ਤੋਂ ਬਾਅਦ ਜਿਹੜੇ ਪੜਤਾਲ ਵਾਲੀਆਂ ਪੋਸਟਾਂ ਨੇ, ਨਿਰੀਖਕ ਪੜਤਾਲ ਵਾਲੀਆਂ ਪੋਸਟਾਂ 135 ਪੋਸਟਾਂ ਨੇ। ਜੀ ਹਾਂ ਦੋਸਤੋ, ਪਰ ਮੇਨ ਫੋਕਸ ਆਪਣਾ ਇੱਥੇ ਕਿੱਥੇ ਰਹਿਣਾ ਚਾਹੀਦਾ ਹੈ? ਨਾਇਬ ਤਹਿਸੀਲਦਾਰ ਦੀਆਂ ਪੋਸਟਾਂ। ਪਰ ਇਹਦੇ ਵਿੱਚ ਨਾ ਇੱਕ ਹੋਰ ਬੜੀ ਇੱਕ ਸੰਗੀਨ ਜੀ ਚੀਜ਼ ਹੈ ਜਿਹੜੀ ਕਿ ਨਾ ਸ਼ਾਇਦ ਕਿਸੇ ਨੂੰ ਸਮਝ ਨਹੀਂ ਆਈ। ਬੀਇੰਗ ਅ ਲਾਇਰ ਮੈਂ ਇਸੇ ਕਰਕੇ ਸੈਸ਼ਨ ਕਰ ਰਿਹਾ ਕਿਉਂਕਿ ਤੁਸੀਂ ਨਾ ਸਿਰਫ ਇੱਕ ਚੀਜ਼ ਤੇ ਫੋਕਸ ਕਰੋ, ਠੀਕ ਹੈ ਜੀ। ਇਹ ਵਾਲੀ ਚੀਜ਼ ਕੀ ਲਿਖਿਆ ਗਿਆ ਹੈ? ਬੈਕਲੌਗ। ਜਦੋਂ ਮੈਂ ਆਪਣੇ ਰਿਸਰਚ ਕੀਤੀ, ਮੈਂ ਕਿਹਾ ਯਾਰ ਇਹ ਲੀਗਲ ਵਰਡ ਹੈ, ਇਹਦਾ ਮਤਲਬ ਕੁਝ ਹੋਰ ਵੀ ਹੋ ਸਕਦਾ ਹੈ। ਸੋ ਜਦੋਂ ਮੈਂ ਇਹਦੇ ਬਾਰੇ ਰਿਸਰਚ ਕੀਤੀ, ਮੈਨੂੰ ਇੱਕ ਬਹੁਤ ਵਧੀਆ ਚੀਜ਼ ਮਿਲੀ ਕਿ ਇਹ 13 ਪੋਸਟਾਂ ਹੱਲੇ ਫਾਈਨਲ ਨਹੀਂ ਹੈ। ਜੀ ਹਾਂ ਦੋਸਤੋ, ਇਹ 13 ਪੋਸਟਾਂ ਹੱਲੇ ਫਾਈਨਲ ਨਹੀਂ ਹੈ। ਬੈਕਲੌਗ ਦਾ ਮਤਲਬ ਕੀ ਹੈ? ਕਿ ਪੁਰਾਣੀਆਂ ਪੋਸਟਾਂ ਪਈਆਂ ਸੀ, ਪਹਿਲਾਂ ਭਰਤੀ ਹੋਣੀ ਸੀ, ਕਿਸੇ ਕਾਰਨ ਵਰਕ ਨਹੀਂ ਹੋ ਪਾਈ ਭਰਤੀ, ਤੇ ਹੁਣ 13 ਇਹ ਪੋਸਟਾਂ ਨੇ। ਪਰ ਗੱਲ ਪਤਾ ਕੀ ਹੈ, ਇਹ 13 ਨੂੰ ਇੰਕਰੀਜ਼ ਵੀ ਕੀਤਾ ਜਾ ਸਕਦਾ ਹੈ। ਜਦੋਂ ਕੀ ਹੋਏਗਾ? ਜਦੋਂ ਆਫੀਸ਼ੀਅਲ ਨੋਟੀਫਿਕੇਸ਼ਨ ਆ ਜਾਏਗੀ। ਜੀ ਹਾਂ ਦੋਸਤੋ, ਪਿਆਰੇ ਦੋਸਤੋ, ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਵੀ ਹੁਣ ਨਵੀਂ ਨੋਟੀਫਿਕੇਸ਼ਨ ਆਏਗੀ, ਦੇਖੋ ਧਿਆਨ ਨਾਲ ਵੇਖੋ, ਇਹ ਜਿਹੜੀ ਚੀਜ਼ ਹੈ ਨਾ, ਇਹ ਜਸਟ ਇੱਕ ਤੁਹਾਨੂੰ ਪੱਤਰ ਹੈ, ਇੱਕ ਨੋਟਿਸ ਜਾਰੀ ਕੀਤਾ ਗਿਆ ਹੈ, ਆਫੀਸ਼ੀਅਲ ਨੋਟੀਫਿਕੇਸ਼ਨ ਹਲੇ ਨਹੀਂ ਆਈ। ਤੇ ਇਹਨਾਂ ਨੇ ਐਂਡ ਵਿੱਚ ਲਿਖਿਆ ਵੀ ਹੈ ਕਿ ਭਵਿੱਖ ਵਿੱਚ ਹਰ ਤਰ੍ਹਾਂ ਦੀ ਕੀ ਉਹਨੇ ਕਿਹਾ ਹੈ ਸੂਚਨਾ ਸਿਰਫ ਬੋਰਡ ਦੀ ਵੈਬਸਾਈਟ ਤੇ ਜਾਏਗੀ। ਤੇ ਉਹਨਾਂ ਨੇ ਨਾਲ ਇਹ ਵੀ ਲਿਖਿਆ ਹੈ ਬੋਰਡ ਦੀ ਵੈਬਸਾਈਟ ਤੇ ਵਿਸਥਾਰਪੂਰਵਕ ਨੋਟਿਸ, ਯਾਨੀ ਕਿ ਆਫੀਸ਼ੀਅਲ ਜਿਹੜੀ ਨੋਟੀਫਿਕੇਸ਼ਨ ਹੈ ਉਹ ਥੋੜੀ ਦੇਰ ਤੱਕ ਜਿਹੜੀ ਹੈ ਜਾਰੀ ਕਰ ਦਿੱਤੀ ਜਾਵੇਗੀ। ਠੀਕ ਹੈ ਜੀ, 1 ਜੁਲਾਈ ਦੀ ਇਹਨਾਂ ਨੇ ਡੇਟ ਵੀ ਕੀਤੀ ਹੈ, ਦਿੱਤੀ ਹੈ, ਉਸ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਆ ਜਾਏਗੀ। ਹੁਣ ਗੱਲ ਕੀ ਹੈ, ਸਾਨੂੰ ਪਤਾ ਕੀ ਹੈ? ਪਹਿਲਾਂ ਤੇ ਆਪਾਂ ਇਹਨੂੰ ਡਿਕੋਡ ਕਰਦੇ ਹਾਂ ਕਿ ਸਾਨੂੰ ਕੀ ਕੀ ਚੀਜ਼ਾਂ ਪਤਾ ਹੈ। ਸਭ ਤੋਂ ਪਹਿਲਾਂ ਨਾਇਬ ਤਹਿਸੀਲਦਾਰ ਦੀ ਜੇ ਮੈਂ ਗੱਲ ਕਰਾਂ, ਸਾਨੂੰ ਪਤਾ ਹੈ ਬੈਕਲੌਗ ਸੀਟਾਂ ਵਿੱਚ ਹੈ 13 ਸੀਟਾਂ ਆ ਚੁੱਕੀਆਂ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਿਰਫ 13 ਹੀ ਸੀਟਾਂ ਹੋਣਗੀਆਂ। ਇਹਦਾ ਮਤਲਬ ਇਹ ਹੈ ਕਿ ਫਾਈਨਲ ਨੋਟੀਫਿਕੇਸ਼ਨ ਦੇ ਵਿੱਚ ਹੋ ਸਕਦਾ ਹੈ, ਮੈਂ ਆਪਣਾ ਗੈਸ ਲਗਾ ਰਿਹਾ, ਹੋ ਸਕਦਾ ਹੈ ਕਿ ਰੀਅਲ ਪੋਸਟਾਂ ਥੋੜੀ ਇੰਕਰੀਜ਼ ਹੋ ਜਾਣ। ਉਸ ਤੋਂ ਬਾਅਦ ਨੈਕਸਟ ਥਿੰਗ ਦੇਖੋ ਜੀ, ਦੂਸਰੀ ਚੀਜ਼ ਜੋ ਸਾਨੂੰ ਪਤਾ ਹੈ, official notification to be out soon, 1 ਜੁਲਾਈ ਜਾਂ ਉਸ ਤੋਂ ਪਹਿਲਾਂ ਪਹਿਲਾਂ ਅੱਜ ਆ ਜਾਊਗੀ ਅਫੀਸ਼ੀਅਲ notification. ਜਦੋਂ ਅਫੀਸ਼ੀਅਲ notification ਆਏਗੀ, ਦੇਖੋ ਨਾਰਮਲੀ ਕੀ ਹੁੰਦਾ, ਨਾਇਬ ਤਹਿਸੀਲਦਾਰ 18 ਸਾਲ ਤੋਂ 37 ਸਾਲ ਦੇ ਵਿੱਚ ਵਿੱਚ ਜਿਹੜੇ ਐਸਪੀਰੈਂਟਸ ਨੇ, ਨਾਰਮਲੀ ਜਨਰਲ ਕੈਟਾਗਰੀ ਉਹਨਾਂ ਵਾਸਤੇ ਹੀ ਹੁੰਦਾ। ਉਸ ਤੋਂ ਬਾਅਦ ਜਿਹੜੇ ਐਸਸੀ ਕੈਟਾਗਰੀ ਨੇ, OBC category, ਉਹਨਾਂ ਦੀ ਅਕੋਰਡਿੰਗਲੀ ਵੱਧਦੇ ਰਹਿੰਦੇ ਨੇ। ਇਸ ਤੋਂ ਇਲਾਵਾ ਇਹ ਵੀ ਪਤਾ ਸਾਨੂੰ ਕਿ 120 ਕੁਐਸਚਨਸ ਹੁੰਦੇ ਨੇ, ਪਰ ਹੱਲੇ ਕਨਫਰਮ ਨਹੀਂ ਹੈ। ਜੀ ਹਾਂ ਦੋਸਤੋ, ਹੱਲੇ ਕਨਫਰਮ ਨਹੀਂ ਹੈ, ਕਿਉਂਕਿ ਜਦੋਂ ਤੱਕ ਅਫੀਸ਼ੀਅਲ notification ਨਹੀਂ ਆਂਦੀ, ਹੋ ਸਕਦਾ ਹੈ ਉਹਦੇ ਵਿੱਚ ਕੁਝ ਚੇਂਜ ਹੋ ਜਾਵੇ। ਮੈਂ ਕਿਸ ਬਲ ਤੇ ਕਹਿ ਰਿਹਾ, ਮੈਂ ਕਿਸ ਬਿਨਾ ਤੇ ਇਹ ਗੱਲ ਕਰ ਰਿਹਾ ਹਾਂ? ਕਿਉਂਕਿ ਇਸ ਵਾਰ ਦਾ ਪੇਪਰ PSSSB ਲਏਗੀ। ਜੀ ਹਾਂ ਦੋਸਤੋ, PPSC ਨੇ ਇਸ ਵਾਰ ਦਾ ਪੇਪਰ ਨਹੀਂ ਲੈਣਾ। ਕਿਉਂ, ਕਿੱਦਾਂ ਪਤਾ ਹੈ ਸਾਨੂੰ? ਕਿਉਂਕਿ ਜਦੋਂ ਤੁਸੀਂ ਪਿਛਲੀ ਸਲਾਈਡ ਤੇ ਜਾਓਗੇ, ਉਹਦੇ ਵਿੱਚ ਲਿਖਿਆ ਗਿਆ ਹੈ PSSSB ਦੀ ਸਾਈਟ ਤੇ ਨਾਇਬ ਤਹਿਸੀਲਦਾਰ ਦੀਆਂ ਜਿਹੜੀ ਵੀ ਵੈਕੈਂਸੀਜ਼ ਹੈ, ਉਹਨਾਂ ਦੀ notification ਹੈ ਉਹ ਜਾਰੀ ਹੋਏਗੀ, PPSC ਦਾ ਨਾਮ ਨਹੀਂ ਲਿੱਤਾ ਗਿਆ, ਜੋ ਕਿ ਆਪਣੇ ਵਿੱਚ ਹੀ ਬਹੁਤ ਨਵੀਂ ਗੱਲ ਹੈ। ਪਿਛਲੀ ਵਾਰ ਤੁਹਾਨੂੰ ਪਤਾ ਹੈ PPSC ਨੇ ਪੇਪਰ ਕਰਾਇਆ ਸੀ ਤੇ ਤੁਹਾਨੂੰ ਸਾਰਿਆਂ ਨੂੰ ਲੈਵਲ ਵੀ ਪਤਾ ਸੀ। ਹੁਣ ਕਾਫੀ ਬੱਚੇ ਇਹ ਕਹਿ ਰਹੇ ਨੇ ਕਿ ਸਰ, PSSSB paper ਕਰਾਏਗੀ ਤੇ ਫਿਰ ਕੀ ਹੋਏਗਾ ਕਿ ਬਈ ਲੈਵਲ ਸ਼ਾਇਦ ਅੱਛਾ ਨਾ ਆਵੇ, ਪਿਛਲੀ ਵਾਰ ਦਾ ਲੈਵਲ ਨਾ ਆਵੇ। ਨਹੀਂ, ਇਹ ਚੀਜ਼ ਬਿਲਕੁਲ ਗਲਤ ਹੈ। ਤੁਹਾਨੂੰ ਪਿਛਲੇ ਵਾਲੇ PYQs ਦੇ ਲੈਵਲ ਦੇ ਅਕੋਰਡਿੰਗ ਹੀ ਤਿਆਰੀ ਕਰਨੀ ਪੈਣੀ ਹੈ। ਮੈਨੂੰ ਅੱਜ ਵੀ ਯਾਦ ਹੈ, ਮੈਂ ਤਾਂ ਪੇਪਰ ਨਹੀਂ ਦਿੱਤਾ ਸੀ, ਪਰ ਪਿਛਲੀ ਵਾਰ ਜਦੋਂ ਵੀ ਨਾਇਬ ਤਹਿਸੀਲਦਾਰ ਦਾ ਪੇਪਰ ਦੇ ਕੇ ਬੱਚੇ ਬਾਹਰ ਨਿਕਲੇ, ਉਹ ਖਾਸ ਕਰ ਉਹੀ ਬੱਚੇ ਸੀ ਜਿਨ੍ਹਾਂ ਨੇ ਪਹਿਲਾਂ PCS ਦਾ ਪੇਪਰ ਦਿੱਤਾ ਸੀ। ਜਦੋਂ ਉਹ ਬਾਹਰ ਨਿਕਲੇ ਪੇਪਰ ਦੇ ਕੇ, ਉਹਨਾਂ ਨੇ ਇਹ ਪੇਪਰ ਦਿਖਾਇਆ ਤੇ ਪਤਾ ਕੀ ਗੱਲ ਕੀਤੀ? "ਯਾਰ, ਇਹ ਤੇ ਸੇਮ punjab PCS level ਦਾ ਪੇਪਰ ਹੈ। PPSC ਨੇ ਸ਼ਾਇਦ punjab PCS ਵਾਲੇ ਕੁਐਸਚਨ ਇੱਥੇ ਪਾਤੇ।" ਹੋਈ ਸੀ ਨਾ ਇਹ ਗੱਲ? ਜੇ ਤੁਸੀਂ ਵੀ ਉਹ ਪੇਪਰ ਦੇਖੋਗੇ, ਤੁਹਾਨੂੰ ਵੀ ਪਤਾ ਲੱਗੇਗਾ ਕਿਤੇ ਨਾ ਕਿਤੇ ਮੈਂ ਸਹੀ ਗੱਲ ਕਹਿ ਰਿਹਾ। ਜੇ ਹਾਂ ਤੇ ਕਮੈਂਟ ਦੱਸਿਓ ਕਿ ਸਰ ਜੀ ਹਾਂ, ਪਿਛਲੀ ਵਾਰ ਦਾ ਪੇਪਰ ਬਿਲਕੁਲ PPSC level ਦਾ ਪੇਪਰ ਸੀ। ਤੁਸੀਂ ਕੀ ਸੋਚ ਕੇ ਬੈਠੇ ਹੋ? ਜੇ ਪਿਛਲਾ ਵਾਲਾ ਪੇਪਰ PPSC level ਦਾ ਜਾਂ PCS level ਦਾ ਸੀ, ਤੇ ਇਸ ਵਾਰ ਕੀ ਉਹ ਡਾਇਰੈਕਟਲੀ ਬਹੁਤ ਉਹਦਾ ਘਟਾ ਦੇਣਗੇ ਲੈਵਲ? ਇਦਾਂ ਨਹੀਂ ਹੁੰਦਾ। ਕਿਸੇ ਵੀ ਪੇਪਰ 'ਚ ਇਦਾਂ ਨਹੀਂ ਹੁੰਦਾ, ਇਹ ਗੱਲ ਯਾਦ ਰੱਖ ਲਓ। ਚਾਹੇ PPSC conduct ਕਰਾਏ, ਚਾਹੇ PSSSB conduct ਕਰਾਏ, ਨਾਇਬ ਤਹਿਸੀਲਦਾਰ ਇੱਕ ਵੱਡੀ ਪੋਸਟ ਹੈ, ਉਹਦਾ ਲੈਵਲ ਵੀ ਵੱਡਾ ਹੀ ਹੋਣ ਵਾਲਾ ਹੈ। ਇਸੀ ਕਰਕੇ ਹੁਣ ਸਵਾਲ ਇਹ ਹੈ ਕਿ ਤਿਆਰੀ ਕਿਸ ਤਰ੍ਹਾਂ ਕਰੀਏ। ਸੋ ਇਹ ਦੇਖੋ ਜੀ, ਤੁਹਾਡੇ ਵਾਸਤੇ ਇੱਕ ਸਪੈਸ਼ਲ ਇਨੀਸ਼ੀਏਟਿਵ ਸਾਡੇ ਵਾਸਤੇ ਕੀ ਹੈ? ਜੇ ਤੁਸੀਂ ਰੀਅਲੀ ਤਿਆਰੀ ਕਰਨਾ ਚਾਹੁੰਦੇ ਹੋ, ਸਾਡਾ punjab PCS ਦਾ ਰਿਕਾਰਡਡ ਬੈਚ। ਜੀ ਹਾਂ ਦੋਸਤੋ, ਇਹਦੀ ਕੀਮਤ ਸਿਰਫ ਔਰ ਸਿਰਫ ਮਾਤਰ ਤੁਹਾਨੂੰ 4500 ਤੋਂ ਲੈ ਕੇ 5000 ਦੇ ਕਰੀਬ ਪਏਗੀ, ਠੀਕ ਹੈ ਜੀ? ਸਿਰਫ ਇੰਨੀ ਇਹਦੀ ਕੀਮਤ ਹੈ, ਪਰ ਇਹਦੀ ਕੁਆਲਿਟੀ 5 ਲੱਖ ਵਾਲੀ ਹੈ। ਮੈਂ ਕਿਉਂ ਕਹਿ ਰਿਹਾ? ਸਾਰੇ ਇੱਥੇ ਫੈਕਲਟੀਜ਼ ਦੇਖ ਲਓ, ਸਾਰੇ A1 PCS ਦੇ ਫੈਕਲਟੀਜ਼ ਨੇ। ਇਹਨਾਂ ਨੇ ਜੋ PCS ਨੂੰ ਪੜਾਇਆ ਹੈ, ਉਹਦੀਆਂ ਰਿਕਾਰਡਡ ਕਲਾਸਿਸ ਤੁਹਾਨੂੰ ਅਵੇਲ ਕਰਾ ਰਹੇ ਹਾਂ। ਲਾਈਵ ਨਹੀਂ ਹੋਏਗਾ, ਰਿਕਾਰਡਡ ਕਲਾਸਿਸ, ਜੋ ਐਕਚੁਅਲੀ ਆਪਾਂ ਜਨਵਰੀ ਤੋਂ ਬੈਚ ਸ਼ੁਰੂ ਕੀਤਾ ਸੀਗਾ, ਉਹਦੀ ਰਿਕਾਰਡਡ ਕਲਾਸਿਸ ਤੁਹਾਨੂੰ ਇੱਥੇ ਮਿਲ ਜਾਣਗੀਆਂ ਦੋਸਤੋ। ਸੋ ਇਸ ਲੈਵਲ ਦੀ ਤਿਆਰੀ ਕਰੋ। ਉਸ ਤੋਂ ਬਾਅਦ ਜੇ ਤੁਸੀਂ ਚਾਹੁੰਦੇ ਹੋ ਕਿ ਨਹੀਂ ਸਰ, ਅਸੀਂ ਤੇ ਥੋੜਾ ਜਿਹਾ ਦੇਖਣਾ ਚਾਹੁੰਦੇ ਹਾਂ ਕਿ PPSC ਹੋਰ ਕਿਸ ਤਰ੍ਹਾਂ ਲੈਵਲ ਦੇ ਕੁਐਸਚਨ ਪੁੱਛਦੀ ਹੈ। ਸੋ ਤੁਹਾਡੇ ਵਾਸਤੇ ਇਹ ਕਿਤਾਬ ਵੀ ਹੈ, ਪੰਜਾਬ PCS PYQ ਦੀ ਕਿਤਾਬ। ਜੀ ਹਾਂ, ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਇਹ ਕਿਤਾਬ ਕੁਝ ਇਸ ਤਰ੍ਹਾਂ ਦੀ ਦਿਖ ਰਹੀ ਹੈ। ਇਸ ਕਿਤਾਬ ਵਿੱਚ ਮੈਂ ਗਰੰਟੀ ਨਾਲ ਤੁਹਾਨੂੰ ਕਹਿ ਸਕਦਾ ਹਾਂ, PPSC ਦੇ ਜਿਹੜੇ PCS ਦੇ 2012 ਤੋਂ ਲੈ ਕੇ 20 ਤੱਕ ਦੇ ਜਿਹੜੇ ਵੀ ਆਪਣੇ ਪ੍ਰੀਲਿਮਸ ਦੇ ਪੇਪਰ ਸੀਗੇ, ਉਹ ਇਹਦੇ ਵਿੱਚ ਨੇ। ਤੇ ਤੁਹਾਨੂੰ ਪਤਾ PPSC ਵਿੱਚ 120 ਕੁਐਸਚਨ ਪਿਛਲੀ ਵਾਰ ਆਏ ਸੀਗੇ, ਜਿਹੜੇ MCQ base ਸੀਗੇ, ਤੇ ਉਹਨਾਂ ਦਾ ਲੈਵਲ ਜਿਹੜਾ ਤੁਸੀਂ ਦੇਖੋਗੇ, ਚਾਹੇ ਰੀਜ਼ਨਿੰਗ ਦਾ ਲੈਵਲ ਸੀਗਾ, ਚਾਹੇ ਉਹਨਾਂ ਦਾ ਲੈਵਲ ਆਪਾਂ ਦੇਖੀਏ GS ਦਾ, ਪੋਲਿਟੀ ਦਾ ਲੈਵਲ, ਸਾਰਾ PCS level ਸੀ। ਉਹ ਸਾਰਾ ਦੋਸਤੋ ਮੈਂ ਦਾਅਵੇ ਨਾਲ ਕਹਿ ਸਕਦਾ, ਸਾਰਾ ਇਹਦੇ ਵਿੱਚ ਪੁਆਇੰਟ ਟੂ ਪੁਆਇੰਟ ਕਵਰਡ ਤੁਹਾਨੂੰ ਮਿਲੇਗਾ। ਜੇ ਤੁਸੀਂ ਇੱਧਰ ਜਾਓਗੇ, ਇਸ 'ਚ ਦੇਖੋਗੇ year wise and topic wise ਇਹਦੇ ਵਿੱਚ ਦਿੱਤਾ ਗਿਆ ਹੈ ਜੀ। ਐਂਡ ਉਸ ਤੋਂ ਬਾਅਦ ਜੇ ਤੁਸੀਂ ਅੱਗੇ ਦੇਖੋਗੇ, ਹੋਰ ਦੇਖੋਗੇ, ਇੱਕ ਇੱਕ ਆਪਸ਼ਨ ਨੂੰ ਡਿਟੇਲ ਵਿੱਚ ਡਿਕੋਡ ਵੀ ਕੀਤਾ ਗਿਆ ਹੈ। ਜੀ ਹਾਂ ਦੋਸਤੋ, ਸੋ ਮੈਂ ਤੁਹਾਨੂੰ ਪਰਸਨਲੀ ਰਿਕਮੈਂਡ ਕਰਦਾ ਕਿ ਜੇ ਤੁਸੀਂ ਐਕਚੁਅਲੀ ਨਾਇਬ ਤਹਿਸੀਲਦਾਰ ਦੀ ਤਿਆਰੀ ਕਰਨੀ ਹੈ, ਜੇ ਤੁਸੀਂ ਐਕਚੁਅਲੀ ਇਸ ਵਾਰ ਇਹ 13 ਪੋਸਟਾਂ ਵਿੱਚੋਂ ਇੱਕ ਪੋਸਟ ਲੈਣੀ ਹੈ, ਇਹ ਦੋਨਾਂ ਦਾ ਕੰਬੋ ਲੈ ਲਓ। ਠੀਕ ਹੈ ਜੀ। ਪਹਿਲੀ ਗੱਲ, ਆਪਣੇ ਕਨਸੈਪਟਸ ਕਲੀਅਰ ਕਰੋ, ਰਿਕਾਰਡਡ ਬੈਚ ਦੇਖੋ, ਪੰਜਾਬ PCS level ਦੇ ਕਨਸੈਪਟ ਕਲੀਅਰ ਕਰੋ ਤੇ ਇਹਦੇ ਵਿੱਚੋਂ ਪ੍ਰੈਕਟਿਸ ਕਰਕੇ ਆਪਣਾ PYQs ਜਿਹੜੇ ਹੈ ਪੰਜਾਬ PCS ਦੇ, ਉਹਨਾਂ ਨੂੰ ਸੋਲਵ ਕਰੋ। ਮੈਨੂੰ ਲੱਗਦਾ ਹੈ ਜੇ ਤੁਸੀਂ ਪੰਜਾਬ PCS level ਦੀ ਤਿਆਰੀ ਕਰੋਗੇ, ਤਹਿਸੀਲਦਾਰ ਦੀ ਤਿਆਰੀ ਕਰੋਗੇ, ਤੇ ਨਾਇਬ ਤਹਿਸੀਲਦਾਰ ਡੈਫੀਨਿਟਲੀ ਨਿਕਲੇਗਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਲਾਸਟ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਅਵੇਲ ਕਰਨਾ ਚਾਹੁੰਦੇ ਹੋ, ਆਰਡਰ ਕਰਨਾ ਚਾਹੁੰਦੇ ਹੋ, ਸਾਡੇ ਤੋਂ ਗਾਈਡੈਂਸ ਵੀ ਲੈਣਾ ਚਾਹੁੰਦੇ ਹੋ, ਮੈਂ ਹੈ ਫਤਿਹ ਸਰ, ਬਾਕੀ ਸਾਰੀ ਫੈਕਲਟੀ, ਕਿਸੇ ਨਾਲ ਵੀ ਗੱਲ ਕਰਨਾ ਚਾਹੁੰਦੇ ਹੋ, this is the number. ਤੁਸੀਂ ਇੱਥੇ ਕਾਲ ਕਰ ਸਕੇ ਕੋਈ ਵੀ ਸਾਡੇ ਜਿਹੜੇ ਵੀ ਐਡਮਿਸ਼ਨ ਨੇ ਬੈਚਸ ਵਿੱਚ ਲੈ ਸਕਦੇ ਹੋ। ਠੀਕ ਹੈ ਜੀ ਦੋਸਤੋ, ਸੋ ਲਾਸਟ ਵਿੱਚ ਇੱਕ ਗੂਗਲ ਫਾਰਮ ਇਹਦੇ ਵਿੱਚ ਨਾ ਕਮੈਂਟਸ ਵਿੱਚ ਪਿਨ ਕੀਤਾ ਗਿਆ। ਜੇ ਤੁਸੀਂ ਵੀ ਨਾਇਬ ਤਹਿਸੀਲਦਾਰ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਰਾਹ ਨਹੀਂ ਲੱਭ ਰਿਹਾ, ਤੁਸੀਂ ਗੂਗਲ ਫਾਰਮ ਭਰੋ, ਸਾਡੀ ਟੀਮ ਤੁਹਾਡੇ ਟੱਚ ਵਿੱਚ ਆਏਗੀ, ਮੈਂ ਜਾਂ ਫਤਿਹ ਸਰ ਤੁਹਾਡੇ ਨਾਲ ਗੱਲ ਕਰਾਂਗੇ ਤੇ ਤੁਹਾਡੇ ਲਈ ਇੱਕ ਪ੍ਰੋਪਰ ਸਟ੍ਰੈਟਜੀ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ। ਠੀਕ ਹੈ ਜੀ, ਸੋ ਇਹੀ ਸੀਗਾ, ਆਲ ਦਾ ਬੈਸਟ। ਇਹ ਪੋਸਟਾਂ ਬਾਰ-ਬਾਰ ਨਹੀਂ ਆਉਂਦੀਆਂ, ਮੈਂ ਦੁਬਾਰਾ ਕਹਿ ਰਿਹਾ, ਪੂਰਾ ਜ਼ੋਰ ਲਾ ਦਿਓ। ਆਖਰੀ ਪੋਸਟਾਂ 20 ਚ ਆਈਆਂ ਸੀਗੀਆਂ ਤੇ ਹੁਣ 25 ਚੱਲ ਰਿਹਾ ਹੈ। ਹੁਣ ਮੈਨੂੰ ਪਤਾ ਹੈ ਕਿ 25 ਜੇ ਮਿਸ ਹੋ ਗਿਆ, ਤੁਸੀਂ 30 ਤੱਕ ਲਈ ਰੈਡੀ ਨਹੀਂ ਹੋਵੋਗੇ। ਪਤਾ ਨਹੀਂ ਕਿੰਨਿਆਂ ਦੇ ਵਿਆਹ ਹੋ ਜਾਣੇ ਆ, ਪਤਾ ਨਹੀਂ ਕਿੰਨਿਆਂ ਦਾ ਕੀ ਹੋ ਜਾਣਾ। ਇਸੇ ਕਰਕੇ ਆਹੀ ਮੌਕਾ ਹੈ, ਇਹਨੂੰ ਕੈਪਚਰ ਕਰੋ। ਮਿਲਦੇ ਆ ਜੀ, ਆਲ ਦਾ ਬੈਸਟ, ਸਤਿ ਸ੍ਰੀ ਅਕਾਲ ਜੀ।